ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਬੁਲਾ ਕ੍ਰਿਸ਼ਨ ਭਾਈ, ਸਤਿ ਸ੍ਰੀ ਅਕਾਲ ਬੁਲਾ। ਨਹੀਂ ਬੋਲੀ ਦਾ ਹੁੰਦਾ ਪਤਾ ਮਾੜਾ ਮੋਟਾ, ਐਵੇਂ ਰੋਟੀ ਨਹੀਂ ਹਜਮ ਹੁੰਦੀ। ਅੱਜ ਲੱਗਿਆ ਜੀ ਆਪਾਂ ਫੇਰ ਮਸ਼ੀਨ ਨੂੰ, ਆ ਵਾਸਕਟ ਕਰਤੀ ਸੈੱਟ ਤੇ ਆਪਣਾ ਰੈਡੀ ਹੈ ਕੰਮ। ਅੱਜ ਕਰਾਂਗੇ ਆਪਾਂ ਫੀਡਰ ਦਾ ਕੰਮ। ਆਹ ਦੇਖੋ ਫੀਡਰ ਦੀ ਇੱਕ ਤੇ ਆਪਣੇ ਚੱਕਰ ਘੱਟ ਸੀ, ਇਹਦੀ ਪੁਲੀ ਵੱਡੀ ਪਾਉਣੀ ਹੈ ਨੌ ਇੰਚੀ। ਇੱਕ ਇਹਦਾ ਹੋਰ ਜੁਗਾੜ ਕਰਾਂਗੇ, ਤੁਹਾਨੂੰ ਅੱਜ ਕਰਕੇ ਫੇਰ ਹੀ ਵਿਖਾਉਂਦੇ ਆ। ਬਰਮ ਆਪਣੇ ਪੈ ਗਏ ਤੇ ਕ੍ਰਿਸ਼ਨ ਜੀ ਆਪਣਾ ਚੈਨਾ ਗੰਢਦਾ ਪਿਆ। ਪੈਂਦੀ ਨਹੀਂ ਪਤਲੀ ਲੱਭ ਲਾ ਕੋਈ, ਇਹਨੂੰ ਫੋਲ ਥੱਲੇ ਹੋਣਗੀਆਂ ਪਤਲੀਆਂ। ਕ੍ਰਿਸ਼ਨ ਚੈਨਾ ਨੂੰ ਜੋੜ ਲਾ ਰਿਹਾ ਤੇ ਅਸੀਂ ਲੱਗੇ ਹਾਂ ਕਰਨ। ਇਹਦੇ ਨਾਲ ਪੰਗਾ ਲੱਗਿਆ ਲੈਣ। ਹੁਣ ਹੁਣ ਵੇਖੋ ਕੀ ਭਾਅ ਵਿਕਦੀ ਹੈ, ਕਾਟਰ ਕਿੱਦਾਂ ਪੁੱਟਾਂਗੇ, ਕਿੱਦਾਂ ਕਿਸੇ ਨੇ ਠੋਕੀ ਹੈ, ਮੈਨੂੰ ਤੇ ਇਹ ਨਹੀਂ ਹਿਸਾਬ ਕਿਤਾਬ ਜਿਹਾ ਲੱਗਦਾ। ਵੇਖੋ ਇਹ ਕਿਵੇਂ ਪੁੱਟਾਂਗੇ, ਚਲੋ ਵੇਖਦੇ ਹਾਂ ਫਿਰ ਹੁਣ ਆਪਾਂ ਪੁੱਟ ਕੇ। ਆਪਾਂ ਹੁਣ ਇਹਦੇ ਉੱਤੇ ਨਟ ਕਰ ਦਿੱਤਾ ਵੈਲਡਿੰਗ, ਹੁਣ ਵੇਖਦੇ ਹਾਂ ਇਹਨੂੰ ਸੱਟ ਸੁੱਟ ਲਾ ਕੇ, ਕਾਟਰ ਪੁੱਲਰ ਵੇਖਦੇ ਹਾਂ ਲਾ ਕੇ ਜੇ ਪੁੱਟਿਆ ਗਿਆ ਤੇ। ਇਹਨਾਂ ਨੂੰ ਬੰਦਾ ਪੁੱਛੇ ਵੀ ਜੇ ਕਾਟਰ ਲਾਣੀ ਨਵੀਂ ਲਾ ਦਿੰਦੇ ਹੈ ਬਈ, ਮੈਂ ਨਵੀਂ ਲਾ ਦਿੰਦੇ ਕਾਟਰ, ਇਹ ਪੁਰਾਣੀ ਠੋਕਣ ਦਾ ਕੀ ਮਤਲਬ ਬਣਦਾ ਸੀ, ਮੂਰਖ ਲੋਕ। ਹੂੰ ਹੁਣ ਆਪਾਂ ਤਾਂ ਵਧੀਆ ਇਲਾਜ ਕਰਾਂਗੇ ਪ੍ਰੋਪਰ। ਸਕੀਮ ਹੋ ਗਈ ਕਾਮਯਾਬ। ਆਹ ਮਰੀ ਕਾਟਰ ਪੱਟ ਕੇ ਆ ਪਈ ਆ।
ਦੇਖਿਆ ਫਿਰ ਸਾਡੀਆਂ ਸਕੀਮਾਂ ਕਿਤੇ ਫੇਲ ਹੋ ਹੈਗੀਆਂ।
ਹਾਂਜੀ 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 ਬਿਲਕੁਲ ਬਿਲਕੁਲ। ਪੁੱਲਰ ਪਾ ਲਈਏ ਹੁਣ,
ਹਾਂ।
ਇੱਥੋਂ ਪੁੱਲਰ ਪਾ ਕੇ ਇਹਨੂੰ ਖਿੱਚੀਏ।
ਹੂੰ।
ਆਉਣੀ ਨਹੀਂ ਹੈ ਜਿਹੜਾ ਹਿਸਾਬ ਕਿਤਾਬ ਜਿਆਦਾ ਹੈਗਾ ਹੈ ਨਾ। ਆਹ ਪਾ ਲਿਆ ਜੀ ਕਲਬੂਤ ਆਪਾਂ ਨੇ, ਲੈ ਫੜੀ ਰਿਸ਼ਨ, ਵੇਖਦੇ ਹਾਂ। ਆ ਗਈ ਮਾੜਾ ਕ੍ਰਿਸ਼ਨ ਹੱਥ ਬਚ ਗਈ। ਆ ਲੈਂਦੀ ਆਪਾਂ ਨੇ ਪੁਲੀ ਨੌ ਇੰਚੀ ਨਵੀਂ, ਪਟਿਆਲੇ ਮਿਲੀ ਨਹੀਂ ਸੀ ਕਬਾੜ ਚੋਂ, ਨਵੀਂ ਲੈਂਦੀ। ਆਹ ਲਾਣੀ ਆਪਾਂ ਨੇ ਨਾਬ, ਪਲੇਟ ਵਾਲੀ ਨਾਬ ਮਗਰ। ਇਹਦਾ ਬੈਨੀਫਿਟ ਇਹ ਆ ਵੀ ਇਹ ਟਾਈਟ ਕਰ ਦਿੰਦੀ ਆ ਕਾਟਰ, ਭਾਵੇਂ ਢਿੱਲੀ ਲਾ ਲਓ।
ਤੇ ਕ੍ਰਿਸ਼ਨ ਜੀ ਖੋਲ ਰਹੇ ਨੇ, ਅੱਜ ਖੋਲ ਕੇ ਵਿਖਾਉਂਦੇ ਆ ਤੁਹਾਨੂੰ। ਪੁਲੀ ਖੁੱਲ ਗਈ ਆਪਣੀ। ਹੁਣ ਅਸੀਂ ਲੱਗੇ ਸੀ ਇਹਦੇ ਉੱਤੇ ਧਰ ਕੇ ਕੱਸਣ, ਤੇ ਆਪਣਾ ਇਹਦੀ ਨਾਬ ਮੋਟੀ ਆ, ਉਹਦੇ 'ਚ ਆਈ ਨਹੀਂ ਹੈਗੀ। ਹੁਣ ਆਪਾਂ ਨੂੰ ਖਰਾਦ ਤੇ ਜਾਣਾ ਪੈਣਾ, ਉਹਦਾ ਬੋਰ ਕਰਾ ਕੇ ਲਿਆਉਣਾ ਥੋੜ੍ਹਾ ਖੁੱਲ੍ਹਾ, ਤੇ ਫੇਰ ਕੱਸਣਾ। ਕੰਮ ਗਿਆ ਵੱਧ। ਹੁਣ ਵੇਖੋ ਖਰਾਦ ਵਾਲਾ ਕਿੰਨ ਤੋਂ ਦਊਗਾ ਆਪਾਂ ਨੂੰ ਪੁਲੀ ਵਾਪਸ। ਚਲੋ ਵੇਖਦੇ ਹਾਂ। ਲਓ ਜੀ ਵੀਰ ਜੀ, ਮਸ਼ੀਨ ਆਪਣੀ ਰੈਡੀ ਹੈ, ਲੀਵਰ ਲਾਤਾ, ਸਮੈਕ ਲੱਗਦੀ ਆ ਕੋਈ ਮਾੜੀ ਜੀ। ਆਵਾਜ਼ ਪਤਾ ਨਹੀਂ ਕਾਹਦੀ ਆ। ਲਾਈਟ ਅੱਜ ਕੱਟ ਲੱਗ ਗਿਆ ਲਾਈਟ ਦਾ, ਇਹਦਾ ਵੀ ਕੰਮ ਰਹਿ ਹੀ ਗਿਆ ਅੱਜ, ਹੁਣ ਸ਼ਾਮ ਨੂੰ ਕਰਾਂਗੇ। ਕ੍ਰਿਸ਼ਨ ਆਵਾਜ਼ ਜੀ ਦੇਖ ਕੱਢਦੀ ਆ। ਕ੍ਰਿਸ਼ਨ ਕਰ ਰਿਹਾ ਜੀ ਗਰੀਸ ਮਸ਼ੀਨ ਨੂੰ। ਕ੍ਰਿਸ਼ਨ ਟੈਂਕ 'ਚ ਚਾਰ ਬੈਰਿੰਗ ਹੋਣਗੇ, ਉਹਨਾਂ ਨੂੰ ਮਾਰੀ ਸਾਰੇ ਨੂੰ ਕਰ ਹੋ ਗਿਆ। ਤੇ ਆ ਆਪਣਾ ਕੰਮ ਅੜ ਗਿਆ ਜੀ ਅੱਜ, ਲਾਈਟ ਦਾ ਕੱਟ ਸੀ, ਸਾਰੀ ਦਿਹਾੜੀ ਪੁਲੀ ਨਹੀਂ ਹੋਈ ਆਪਣੀ ਬੋਰ, ਤੇ ਹੁਣ ਸ਼ਾਮ ਪੈ ਗਈ, ਹੁਣ ਮਿਲਣੀ ਹੈ ਪੁਲੀ, ਹੁਣ ਸਵੇਰੇ ਫਿੱਟ ਕਰਾਂਗੇ। ਓ ਬੱਲੇ ਓ ਕ੍ਰਿਸ਼ਨ, ਕ੍ਰਿਸ਼ਨ ਉੱਠ ਪਿਆ ਕੈਮ ਆ। ਚਲੋ ਕਰੀਏ ਫਿਰ ਸ਼ੁਰੂ ਕੰਮ। ਲਓ ਜੀ, ਕੱਲ ਆਪਣਾ ਸਾਰਾ ਕੰਮ ਰੈਡੀ ਹੋ ਗਿਆ ਸੀ, ਆ ਹੀ ਰਹਿ ਗਿਆ ਸੀ ਪੁਲੀ। ਇਹ ਆਪਾਂ ਤੁਹਾਨੂੰ ਪਤਾ ਖਰਾਦ ਤੇ ਦਿੱਤੀ ਸੀ, ਤੇ ਕੱਲ੍ਹ ਲਾਈਟ ਤੇ ਕੱਟ ਕਰਕੇ ਮਿਲੀ ਨਹੀਂ, ਆਪਣੇ ਕੰਮ ਵੀ ਖਲੋ ਗਏ। ਆਪਾਂ ਨੂੰ ਪੁਲੀ ਗਈ ਸੀ ਮਿਲ ਸ਼ਾਮੀ। ਹੁਣ ਆਪਾਂ ਫੇਰ ਕੰਮ ਲੱਗਿਆ ਸ਼ੁਰੂ ਕਰਨ। ਤੇ ਓਹੋ, ਇੱਕ ਲਾਵਾਂਗੇ ਆਪਾਂ ਕਪਲੀਨ ਇਹਦੇ ਮਗਰ, ਇਦਾਂ ਦੀ ਕਪਲੀਨ ਇਹ ਲਾ ਕੇ ਬੋਰ ਹੋ ਗਿਆ। ਇੱਦਾਂ ਆ ਗਿਆ ਸੈੱਟ ਕੰਮ। ਚਲੋ ਕਪਲੀਨ ਲਾ ਲਈ ਆਪਾਂ ਆਪਣੀ ਕ੍ਰਿਸ਼ਨ, ਫੇਰ ਵਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਲਾਤੀ ਕਪਲੀਨ ਆਪਾਂ ਨੇ। ਇਹਦੇ ਫਾਇਦੇ ਬਹੁਤ ਨੇ। ਇੱਕ ਤੇ ਬੋਰ ਲੰਬਾ ਹੋ ਗਿਆ ਨਾ, ਕਿ ਨਹੀਂ? ਤੇ ਇੱਕ ਜੇ ਕਾਟਰ ਢਿੱਲੀ ਵੀ ਲੱਗ ਜੇਗੀ ਤਾਂ ਵੀ ਕੋਈ ਚੱਕਰ ਨਹੀਂ। ਕਿਉਂ ਕ੍ਰਿਸ਼ਨ ਹੋਈ? ਲਓ ਜੀ ਬੱਬਿਓ ਜੀ, ਕਰੋ ਜੀ ਚੈੱਕ। ਕਾਟਰ ਆਪਾਂ ਲਾਤੀ ਘਸਾ ਕੇ ਐਨ ਪੂਰੀ। ਕਾਟਰ ਵੀ ਵਧੀਆ ਲੱਗੀ, ਇਹ ਨਹੀਂ ਹੈਗਾ ਵੀ ਇੱਥੇ ਪਿੱਛੇ ਹੀ ਖਲੋ ਗਈ ਹੈ। ਐਨ ਵਧੀਆ ਤਰੀਕੇ ਨਾਲ ਕਾਟਰ ਗਈ ਹੈ। ਤੇ ਅੰਦਰੋਂ ਕੁਛ ਐਵੇਂ ਵੀ ਆਖੋ, ਹੁਣ ਹਿੱਲੂਗੀ ਨਹੀਂ ਪੁਲੀ, ਤੇ ਜਦੋਂ ਪੁੱਟਾਂਗੇ ਉਦੋਂ ਆਰਾਮ ਨਾਲ ਆ ਵੀ ਜਾਣੀ ਹੈ। ਹੁਣ ਵੇਖ ਲਓ ਕਿੱਡੀ ਲੰਬੀ ਨਾਬ ਹੋ ਗਈ ਹੈ। ਪੂਰਾ ਇੰਨਾ ਕੁ ਸਪੈਸਰ ਪਾਤਾ ਵਿੱਚ। ਚਲੋ ਹੁਣ ਗਰੀਸ ਕਰਨੇ ਆ ਫੀਡਰ ਨੂੰ। ਕੱਢ ਲਿਆ ਜੀ ਆਪਾਂ ਰੇਡੀਏਟਰ। ਇਹ ਲੀਕ ਸੀ ਆਪਣਾ ਇੱਥੋਂ ਥੋੜਾ ਜਿਹਾ ਇੱਕ ਪੈਪ, ਨਾਲੇ ਟਾਂਕਾ ਲਵਾ ਲਿਆ, ਨਾਲੇ ਧੋ ਲੈਂਦੇ ਆ। ਬੰਦੇ ਐਤਕੀ ਇੰਨੀ ਘੋਲ ਕਰਕੇ ਰੇਡੀਏਟਰ ਵੀ ਨਹੀਂ ਕੱਢੇ।
ਲਓ ਜੀ, ਰੈਡੀ ਆਪਣੀ ਮਸ਼ੀਨ। ਰੇਡੀਏਟਰ ਧੋਤਾ ਆਪਾਂ ਨੇ, ਇਹਨੂੰ ਟਾਂਕਾ ਲਵਾ ਲਾਂਗੇ ਤੇ ਫੀਡਰ ਵੀ ਆਪਣਾ ਰੈਡੀ ਹੈ, ਮਸ਼ੀਨ ਵੀ ਰੈਡੀ ਹੈ। ਹੁਣ ਰੇਡੀਏਟਰ ਕੱਸ ਕੇ ਤੇ ਪਾ ਕੇ ਚੈਂਬਰ, ਬਸ ਫਿਰ ਆਪਾਂ ਹੁਣ ਅੱਜ ਦਾ ਵਲੌਗ ਇੰਨਾ ਕੁ ਹੈ ਤੇ ਆਪਾਂ ਪਾਵਾਂਗੇ ਹੁਣ ਜਿੱਦਣ ਮਸ਼ੀਨ ਚਲਾਵਾਂਗੇ ਉੱਦਣ। ਆਹ ਵੇਖੋ, ਆਹ ਦੱਸੋ ਕਮੈਂਟਾਂ 'ਚ ਵੀ ਆਹ ਜੁਗਾੜ ਕਿਵੇਂ ਬਣਿਆ। ਹੁਣ ਜਿੱਦਾਂ ਮਸ਼ੀਨ ਚੱਲ ਚਲਾਵਾਂਗੇ ਉੱਦਣ, ਪੱਚੀ ਤਰੀਕ ਨੂੰ ਚਲਾਉਣੀ ਹੈ, ਉੱਦਣ ਫਿਰ ਵਿਖਾਉਂਦੇ ਤੁਹਾਨੂੰ ਕਿੱਦਾਂ ਦੀ ਪਰਫਾਰਮੈਂਸ ਹੈ ਇਹਦੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।